ਇੱਕ ਹੋਰ ਬਹੁਤ ਚਰਚਿਤ ਮਾਮਲਾ ਹੈ। ਉਹ ਮਾਮਲਾ ਹੈ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿਣ ਵਾਲੀ ਲੜਕੀ ਕਮਲ ਕੌਰ ਦਾ, ਜਿਹਨੂੰ ਕਮਲ ਭਾਬੀ ਵੀ ਕਿਹਾ ਜਾਂਦਾ ਸੀਗਾ, ਕੰਚਨ ਕੁਮਾਰੀ ਉਹਦਾ ਨਾਮ ਸੀਗਾ, ਤਾਂ ਉਹਦਾ ਕਤਲ ਹੋਇਆ ਸੀਗਾ। ਉਹਦੀ ਜਿਹੜੀ ਲਾਸ਼ ਇੱਕ ਗੱਡੀ ਦੇ ਵਿੱਚੋਂ ਬਰਾਮਦ ਕੀਤੀ ਗਈ ਸੀਗੀ ਬਠਿੰਡਾ ਦੇ ਨਜ਼ਦੀਕ।
ਜੀ।
ਉਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਬਿਆਨ ਵਗੈਰਾ ਆਏ ਤੇ ਬਾਅਦ ਦੇ ਵਿੱਚ ਗ੍ਰਿਫਤਾਰੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਦੋ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀਗੇ। ਇੱਕ ਦਾ ਨਾਮ ਜਸਪ੍ਰੀਤ ਤੇ ਦੂਜਾ ਨਿਮਰਜੀਤ। ਇਹਨਾਂ ਦੋਵਾਂ ਦੇ ਖਿਲਾਫ ਦੋਸ਼ ਤੈਅ ਕੀਤੇ ਗਏ ਨੇ, ਦੋਸ਼ ਆਇਦ ਕੀਤੇ ਗਏ ਨੇ ਤੇ ਹੁਣ ਅੱਗੇ ਜਿਹੜੀ ਕਾਰਵਾਈ ਹੈ ਉਹ ਹੋਣੀ ਹੈ। ਤੇ ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ ਕਾਫੀ ਚਰਚਾ ਦੇ ਵਿੱਚ ਆਇਆ ਸੀਗਾ, ਫਿਲਹਾਲ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਤੇ ਅੱਗੇ ਮੁਸ਼ਕਲਾਂ ਉਹਦੀਆਂ ਵੀ ਵੱਧ ਸਕਦੀਆਂ।
ਦੇਖੋ, ਜਦੋਂ ਇਹ ਕਾਨੂੰਨਨ ਪ੍ਰਕਿਰਿਆ ਹੈ, ਇਹ ਮਾਮਲਾ ਜਦੋਂ ਅਦਾਲਤ ਦੇ ਵਿੱਚ ਗਿਆ, ਪੁਲਿਸ ਮਾਮਲੇ ਦੇ ਵਿੱਚ ਆਪਣਾ ਚਲਾਨ ਪੇਸ਼ ਕਰ ਦਿੰਦੀ ਹੈ ਤੇ ਪੁਲਿਸ ਦੇ ਚਲਾਨ ਪੇਸ਼ ਕਰਨ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ ਇਹ ਫਿਰ ਅਦਾਲਤ ਦੀ ਪ੍ਰਕਿਰਿਆ 'ਚ ਜਾਂਦਾ ਹੈ। ਹੁਣ ਜਿਹੜੇ ਇਹਨਾਂ ਦੇ ਉੱਤੇ ਜੁਰਮ ਲੱਗੇ ਵੱਖ-ਵੱਖ ਧਾਰਾਵਾਂ ਦੇ ਤਹਿਤ, ਉਹ ਦੋਸ਼ ਤੈਅ ਹੋ ਗਏ। ਅੰਗਰੇਜ਼ੀ ਦੇ ਵਿੱਚ ਕਹਿੰਦੇ ਆ ਚਾਰਜ ਫਰੇਮ ਹੋ ਗਏ। ਹੁਣ ਇਹ ਅਦਾਲਤ ਦੇ ਵਿੱਚ ਮਾਮਲਾ ਚੱਲੇਗਾ, ਦੋਹਾਂ ਧਿਰਾਂ ਦਾ ਮਾਮਲਾ ਇਹਦੇ ਵਿੱਚ ਜਾਏਗਾ, ਸਫਾਈ ਧਿਰ ਤੇ ਸਰਕਾਰੀ ਧਿਰ, ਉਹ ਆਪੋ ਆਪਣੇ ਪੱਖ ਰੱਖਣਗੇ ਤੇ ਅਦਾਲਤ ਦੇ ਵਿੱਚ ਸਰਕਾਰੀ ਧਿਰ ਕਿੱਥੇ ਜੇ ਜਾ ਕੇ ਇਹ ਕੇਸ ਸਾਬਤ ਕਰ ਸਕਦੀ ਹੈ।